ਪੀਆਰਟੀਸੀ ਪਨਬੱਸ ਕੰਟਰੈਕਟ ਵਰਕਰਾਂ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਚੱਕਾ ਜਾਮ ਕੀਤਾ ਗਿਆ ਤੇ ਆਪਣੀਆਂ ਬੱਸਾਂ ਨੇ ਜਿਹੜੀਆਂ ਸਵੇਰ ਦੇ ਟਾਈਮ ਤੋਂ ਹੀ ਰੋਕ ਦਿੱਤੀਆਂ। ਪਹਿਲਾਂ ਬੱਸਾਂ ਦਾ ਤਸਵੀਰ ਦਿਖਾ ਦਈਏ ਕਿ ਬੱਸਾਂ ਨੇ ਜਿਹੜੀਆਂ ਸਵੇਰ ਦੇ ਟਾਈਮ ਤੋਂ ਹੀ ਇੱਥੇ ਰੋਕੀਆਂ ਗਈਆਂ ਨੇ ਤੇ ਬੱਸ ਸਟੈਂਡ ਦੇ ਵਿੱਚ ਧਰਨਾ ਲਗਾਇਆ ਗਿਆ। ਧਰਨੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਆ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪੰਜਾਬ ਸਰਕਾਰ ਖਿਲਾਫ। ਸਮੂਹ ਵਰਕਰ ਨੇ ਜਿਹੜੇ ਕੱਚੇ ਕਾਮੇ ਨੇ, ਇਹਨਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਾਡੇ ਨਾਲ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਫੇਰ ਤੁਸੀਂ ਅਹ, ਧਰਨਾ ਲਗਾਇਆ, ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਨੇ, ਕੀ ਮੰਗ ਕੀ ਹੈ? ਸਭ ਤੋਂ ਪਹਿਲਾਂ ਅੱਜ ਪਿਛਲੇ ਦਿਨਾਂ 'ਚ ਵੀ ਮੀਟਿੰਗਾਂ ਹੋਈਆਂ, ਪਿਛਲੇ ਦਿਨਾਂ 'ਚ ਵੀ ਚੱਕੇ ਜਾਮ ਕੀਤੇ ਤੁਸੀਂ।
ਦੇਖੋ ਸਰ, ਮੇਰਾ ਨਾਮ ਹੈ Harbans Singh Bhola, P R T C worker union ਆਜ਼ਾਦ, ਰਜਿਸਟਰ ਨੰਬਰ ਇਕੱਤੀ ਦਾ ਸੂਬਾ ਕਾਰਜਕਾਰੀ ਪ੍ਰਧਾਨ ਹਾਂ ਮੈਂ। ਅਸੀਂ ਕਾਫੀ ਲੰਮੇ ਸਮੇਂ ਤੋਂ, ਦੋ ਹਜ਼ਾਰ ਦੋ ਤੋਂ, ਤਿੰਨ ਤੋਂ, ਪੰਜ ਤੋਂ ਅਸੀਂ ਭਰਤੀ ਹੋਏ ਹੋਏ ਆ, ਵੀਹ ਸਾਲਾਂ ਤੋਂ ਕੱਚੇ ਆ ਜੀ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲਾਰੇ ਲੱਪੇ ਲਾ ਕੇ ਟਾਈਮ ਟਪਾ ਜਾਂਦੀਆਂ ਜੀ। ਹੁਣ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਮੈਂ ਕੱਚਾ ਨਾ ਹੀ ਖਤਮ ਕਰ ਦੂੰਗਾ, ਵੀ ਮੈਂ ਅਹ, ਕੋਈ ਵੀ ਕੱਚਾ ਮੁਲਾਜ਼ਮ ਨਹੀਂ ਛੱਡੂੰਗਾ, ਸਾਰਿਆਂ ਨੂੰ ਪੱਕੇ ਕਰ ਦੂੰਗਾ। ਅਸੀਂ ਬੜੀ ਮਦਦ ਕੀਤੀ ਮਾਨ ਸਾਹਿਬ ਦੀ, ਸਾਰੇ ਮਹਿਕਮੇ ਨੇ ਸਾਡੇ ਨੇ ਜੀ ਇਹਨਾਂ ਨੂੰ ਪੂਰੀ ਜ਼ੋਰ ਨਾਲ ਸਰਕਾਰ ਬਣਵਾਈ, ਪਰ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਜੀ। ਅਸੀਂ ਕੱਚੇ ਦੇ ਕੱਚੇ ਸਤਾਰਾਂ ਅਠਾਰਾਂ ਹਜ਼ਾਰ ਤੇ ਅਸੀਂ ਜਿਹੜਾ ਕੋਈ ਗੁਜ਼ਾਰਾ ਕਰ ਰਹੇ ਹਾਂ। ਸਾਡੇ ਨਾਲ ਤਿੰਨ ਸਾਲਾਂ ਤੋਂ ਲਗਾਤਾਰ ਮੀਟਿੰਗਾਂ ਚੱਲਦੀਆਂ ਆ ਰਹੀਆਂ ਨੇ। ਪੱਚੀ ਗਿਆਰਾਂ ਵਾਲੇ ਸਾਥੀ ਸਾਡੇ ਸੰਘਰਸ਼ ਕਰਦੇ ਆ ਰਹੇ ਆ ਲਗਾਤਾਰ ਮੀਟਿੰਗਾਂ ਦੇ ਲਾਰੇ ਲੱਪੇ, ਹਰ ਰੋਜ਼ ਲਾਰੇ ਦੇ ਲਾਰੇ, ਤਿੰਨ ਸਾਲ ਟੱਪ ਗਏ। ਹੁਣ ਫੇਰ ਤੇਰਾਂ ਤਰੀਕ ਦੀ ਮੀਟਿੰਗ ਸੀ, ਉਹਦੇ ਅਸੀਂ ਰੱਖੜੀ ਤੇ ਫੇਰ ਵੀ ਕੈਂਸਲ ਕੀਤੀ ਵੀ ਚਲੋ ਰੱਖੜੀ ਦਾ ਤਿਉਹਾਰ ਹੈ, ਅਸੀਂ ਫੇਰ ਵੀ ਪਿੱਛੇ ਹਟ ਗਏ ਮਹਿਕਮੇ ਵਾਸਤੇ, ਪਰ ਇਹਨਾਂ ਨੇ ਸਾਨੂੰ ਫੇਰ ਨਹੀਂ ਕੁਛ ਦਿੱਤਾ ਜੀ। ਕੱਲ ਤੇਰਾਂ ਤਰੀਕ ਦੀ ਮੀਟਿੰਗ ਸੀ, ਉਹਦੇ ਚੋਂ ਨਹੀਂ ਕੁਛ ਨਿਕਲਿਆ, ਤਾਂ ਆਖਰ ਨੂੰ ਮਜਬੂਰਨ ਨੂੰ ਇਹ ਜਿਹੜਾ ਵੀ ਪੱਚੀ ਗਿਆਰਾਂ ਜਥੇਬੰਦੀ ਨੂੰ ਬੰਦ ਕਰਨਾ ਪਿਆ ਜੀ। ਸਾਡੀ ਜਿਹੜੀ ਜਥੇਬੰਦੀ ਹੈ ਪੀਆਰਟੀਸੀ ਵਰਕਰ ਯੂਨੀਅਨ ਆਜ਼ਾਦ, ਇਹਨਾਂ ਦੇ ਸਮਰਥਨ 'ਚ ਹੈ। ਜਿੰਨਾ ਚਿਰ ਵੀ ਇਹਨਾਂ ਦੀ ਹੜਤਾਲ ਚੱਲੂ, ਅਸੀਂ ਇਹਨਾਂ ਦੇ ਨਾਲ ਆ ਜੀ। ਮੰਗਾਂ ਸਾਡੀਆਂ ਇੱਕੋ ਹੀ ਨੇ। ਅਸੀਂ ਵੀਹ ਵੀਹ ਸਾਲ ਤੋਂ ਕੱਚੇ ਆ। ਸਰਕਾਰ ਉੱਥੇ ਦੀ ਉੱਥੇ ਆਊਟਸੋਰਸਿੰਗ ਤੇ ਕੱਚੀ ਭਰਤੀ ਕਰ ਰਹੀ ਹੈ, ਕਿਲੋਮੀਟਰ ਬੱਸਾਂ ਪਾ ਰਹੀ ਹੈ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਜੀ। ਆ ਹੁਣ ਦੇਖੋ, ਬਠਿੰਡੇ ਡਿਪੂ ਦੇ ਵਿੱਚ ਖੜੇ ਆ, ਆ ਨਿਗਾਹ ਮਾਰ ਲਓ ਜੀ, ਸਾਡੇ ਇੱਕ ਸੌ ਨੱਬੇ ਬੱਸਾਂ ਨੇ। ਇੱਕ ਸੌ ਨੱਬੇ ਬੱਸਾਂ ਦੇ ਵਿੱਚੋਂ ਦਸ ਬੱਸਾਂ ਚੱਲੀਆਂ। ਤਿੰਨ ਪਰਸੈਂਟ ਜਿਹੜੇ ਮੁਲਾਜ਼ਮ ਰੈਗੂਲਰ ਤਿੰਨ ਪਰਸੈਂਟ ਹੈ ਜੀ ਹੁਣ ਮਹਿਕਮੇ ਦੇ ਵਿੱਚ, ਉਹਦੇ ਵਿੱਚੋਂ ਦਸ ਕੁ ਬੰਦਿਆਂ ਨੇ ਜਿਹੜੀਆਂ ਵੀ ਉਹ ਬੱਸਾਂ ਚਲਾਈਆਂ ਨੇ, ਉਹ ਵੀ ਕੋਈ ਮੇਨ ਰੂਟ ਤੇ ਡਬਲੂ ਵਾਲੀ ਨੂੰ ਚੱਲ ਰਹੀ ਹੈ। ਨਹੀਂ ਕੱਚਾ ਮੁਲਾਜ਼ਮ ਸਾਡਾ ਕੋਈ ਵੀ ਨਹੀਂ ਗਿਆ ਜੀ, ਇੱਕ ਵੀ, ਸਾਰੇ ਦੇ ਸਾਰੇ ਹੜਤਾਲ ਤੇ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਨੂੰ ਪੰਦਰਾਂ ਅਗਸਤ ਨੂੰ ਮੰਨ ਲਓ ਜੇ ਸਾਡਾ ਅੱਜ ਮਸਲਾ ਹੱਲ ਨਾ ਕੀਤਾ, ਤਾਂ ਅਸੀਂ ਇਹਨਾਂ ਦੇ ਜਥੇਬੰਦੀ ਦੇ ਨਾਲ ਰਲ ਕੇ ਜਿੱਥੇ ਵੀ ਸਾਡੀ ਇਹ ਡਿਊਟੀ ਲਾਉਣਗੇ ਪੰਦਰਾਂ ਅਗਸਤ ਤੇ, ਵੀ ਮਾਨਸਾ ਜਾਣਾ ਜਾਂ ਜਿੱਥੇ ਜਾਣਾ, ਉੱਥੇ ਅਸੀਂ ਮੰਤਰੀਆਂ ਤੋਂ ਜਾ ਕੇ ਕਾਲੇ ਝੰਡੇ ਲੈ ਕੇ ਜੀ ਇਹਨਾਂ ਤੋਂ ਜਵਾਬ ਸਵਾਬ ਕਰਾਂਗੇ ਵੀ ਅਸੀਂ ਵੀਹ ਵੀਹ ਸਾਲ ਤੋਂ ਕੱਚੇ ਆ, ਸਾਡਾ ਦੱਸੋ ਤੁਸੀਂ ਕੀ ਕੀਤਾ।
ਅਗਲਾ ਕੀ ਸੰਘਰਸ਼ ਰਹੂਗਾ? ਅੱਜ ਤੁਸੀਂ ਬੰਦ ਕੀਤਾ ਇੱਕ ਪਹਿਲੀ ਗੱਲ ਤਾਂ, ਦੂਜੀ ਗੱਲ ਲੋਕ ਬੜੇ ਪਰੇਸ਼ਾਨ ਹੋ ਰਹੇ ਨੇ, ਬੀਬੀਆਂ ਖਾਸ ਕਰਕੇ ਪਰੇਸ਼ਾਨ ਹੁੰਦੀਆਂ ਜਿਹਨਾਂ ਨੂੰ ਆਧਾਰ ਕਾਰਡ ਦੀ ਸਰਕਾਰ ਨੇ ਸੁਵਿਧਾ ਦਿੱਤੀ ਹੋਈ ਹੈ।
ਦੇਖੋ ਜੀ, ਸੱਤਾ ਤੇ ਆਉਣ ਤੇ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ। ਭਗਵੰਤ ਮਾਨ ਨੇ ਕਹਿੰਦਾ ਵੀ ਪੰਜਾਬ ਦੇ ਵਿੱਚ ਕੋਈ ਵੀ ਹੜਤਾਲ ਜਾਂ ਕੋਈ ਵੀ ਧਰਨਾ ਨਹੀਂ ਹੋਊਗਾ, ਕਿਉਂਕਿ ਸਰਕਾਰ ਨੇ ਕਿਹਾ ਸੀ ਵੀ ਮੈਂ ਮੁਲਾਜ਼ਮਾਂ ਦੇ ਹੱਕ ਵਿੱਚ, ਮਜ਼ਦੂਰਾਂ ਦੇ ਹੱਕ ਵਿੱਚ, ਹਰੇਕ ਵਰਗ ਤੇ ਪੰਜਾਬ ਦੇ ਸੂਬੇ ਦੇ ਹੱਕ ਦੇ ਵਿੱਚ ਜਿਹੜੀ ਕਲਮ ਚੱਲੂਗੀ, ਪਰ ਉਹ ਉਲਟ ਹੋ ਰਿਹਾ। ਸਰਕਾਰ ਕਿਤੇ ਨਾ ਕਿਤੇ ਸਾਡੇ ਜਥੇਬੰਦੀ ਪੱਚੀ ਬਟੇ ਗਿਆਰਾਂ ਨਾਲ ਮੀਟਿੰਗਾਂ ਕਰਕੇ ਭੱਜ ਰਹੀ ਹੈ ਤੇ ਸਾਨੂੰ ਕਿਤੇ ਵੀ ਮੀਟਿੰਗ ਦੇ ਵਿੱਚ ਭਰੋਸਾ ਦਿੱਤਾ ਜਾਂਦਾ ਪਿਆ ਜਾਂ ਬਾਕੀ ਸਾਡੀ ਮੰਗ ਹੈ ਜਿਹੜੀ ਕੋਈ ਮੰਨੀ ਜਾਂਦੀ। ਜੇ ਆਪਾਂ ਗੱਲ ਕਰੀਏ ਵੀ ਅੱਜ ਸਾਡੀ ਹੜਤਾਲ ਹੈ, ਅੱਜ ਸਾਡੀ ਹੜਤਾਲ ਚੱਲ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜੇ ਅਸੀਂ ਉਹ ਜੋ ਕਿ ਸੂਬਾਦਾਰੀ ਸੂਬਾ ਪੱਧਰੀ ਮੀਟਿੰਗ ਹੋਊਗੀ ਵਿੱਚ ਲੀਕੇ ਨੇ, ਕਿਉਂਕਿ ਝੰਡਾ ਲਾਹੁਣਗੇ, ਅਸੀਂ ਉੱਥੇ ਜਾ ਕੇ ਉਹਨਾਂ ਰੋਸ ਵੀ ਕਰਾਂਗੇ। ਤੇ ਆਪਾਂ ਗੱਲ ਕਰੀਏ ਜੀ, ਅੱਜ ਸਵਾਰੀਆਂ ਨੇ ਜਿਹੜੀਆਂ ਉਹ ਖੱਜਲ ਖਰਾਬ ਹੋ ਰਹੀਆਂ ਨੇ। ਬਿਲਕੁਲ ਜੀ, ਇਹਦੀ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਦਾ ਮੰਗ ਪੱਤਰ ਦੇ ਕੇ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਜਾਣੂ ਕਰਵਾਉਂਦੇ ਆ ਰਹੇ ਹਾਂ, ਪਰ ਸਰਕਾਰ ਕਿਤੇ ਨਾ ਕਿਤੇ ਇਹ ਚੀਜ਼ਾਂ ਤੋਂ ਭੱਜਦੀ ਦਿਖਾਈ ਦੇ ਰਹੀ ਹੈ, ਕਿਉਂਕਿ ਸਰਕਾਰ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਕੋਈ ਫੈਸਲਾ, ਹੱਕੀ ਫੈਸਲਾ ਨਹੀਂ ਕੀਤਾ। ਮਜਬੂਰ ਹੋ ਕੇ ਸਾਨੂੰ ਜਿਹੜੀ ਹੜਤਾਲ ਹੈ, ਸਾਨੂੰ ਐਕਸ਼ਨ ਜਿਹੜਾ ਇਹ ਲਿਖਣਾ ਪੈਂਦਾ ਹੈਗਾ। ਇਹਦੀ ਜਿਹੜੀ ਵੀ ਜਿੰਨੀ ਵੀ ਪਰੇਸ਼ਾਨੀ ਆ ਰਹੀ ਹੈ ਪੰਜਾਬ ਦੇ ਸੂਬੇ ਲੋਕਾਂ ਨੂੰ, ਉਹਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੀ ਜ਼ਿੰਮੇਵਾਰ ਹੈ ਜੀ।
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਹਰਾ ਪੈਨ ਚੱਲੂ, ਕਿਸੇ ਨੂੰ ਧਰਨੇ ਨਹੀਂ ਲਾਉਣੇ ਪੈਣਗੇ। ਤੁਹਾਡੇ ਵਾਸਤੇ ਹਰਾ ਪੈਨ ਨਹੀਂ ਚੱਲਿਆ, ਧਰਨੇ ਤੁਸੀਂ ਲਾਈ ਜਾਂਦੇ ਫਿਰ।
ਦੇਖੋ ਜੀ, ਸਾਨੂੰ ਤਾਂ ਹਰਾ ਪੈਨ ਇੱਕ ਨਾਂ ਦਾ ਸੁਣਦੇ ਵੀ ਹਰਾ ਪੰਨਾ ਹੈ, ਪਰ ਹਜੇ ਤੱਕ ਭਗਵੰਤ ਮਾਨ ਨੂੰ ਹਜੇ ਹਰਾ ਪੈਨ ਮਿਲੇ ਨਹੀਂ, ਕਿਉਂਕਿ ਮੁਲਾਜ਼ਮਾਂ ਦੀ ਜਦੋਂ ਸਰਕਾਰ ਬਣੀ ਤੇ ਸਾਡੇ ਮੁਲਾਜ਼ਮਾਂ ਵੱਲੋਂ ਬੜਾ ਸਵਾਗਤ ਕੀਤਾ ਗਿਆ ਸੀ ਤੇ ਲੱਡੂ ਵੰਡੇ ਗਏ ਸੀ, ਪਰ ਭਗਵੰਤ ਮਾਨ ਦੀ ਸਰਕਾਰ ਨੇ ਕਿਤੇ ਨਾ ਕਿਤੇ ਸਾਡੇ ਨਾਲ ਧੋਖਾ ਕੀਤਾ। ਧੋਖੇ ਵਿੱਚ ਆ ਕੇ ਸਾਡੇ ਮੁਲਾਜ਼ਮਾਂ ਨੂੰ ਕੁਝ ਨਹੀਂ ਦਿੱਤਾ। ਬਗੈਰ ਮੀਟਿੰਗਾਂ ਤੇ ਬਲੈਕ ਝੂਠੇ ਲਾਰਿਆਂ ਤੋਂ ਬਿਨਾਂ ਸਾਡੀ ਸਰਕਾਰ ਨਾਲ ਅਜੇ ਤੱਕ ਕੋਈ ਗੱਲ ਨਹੀਂ ਬਾਤ ਨਹੀਂ ਹੋਈ। ਜੇਕਰ ਸਾਡਾ ਸਰਕਾਰ ਹੱਲ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜੇ ਤੇਜ਼ ਕਰਾਂਗੇ।
ਬਿਲਕੁਲ, ਇਹ ਸਨ ਆਗੂ ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਬੇਸ਼ੱਕ ਕਈ ਵਾਰ ਸਰਕਾਰਾਂ ਨਾਲ ਮੀਟਿੰਗਾਂ ਹੋਈਆਂ, ਅਧਿਕਾਰੀਆਂ ਨਾਲ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਵਿੱਚ ਕੋਈ ਵੀ ਇਹਨਾਂ ਦਾ ਹੱਲ ਨਹੀਂ ਕੀਤਾ ਗਿਆ, ਜਿਸ ਨੂੰ ਦੇਖਦੇ ਹੋਏ ਅੱਜ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕੱਲ ਨੂੰ ਵੀ ਜਿਹੜਾ ਮੰਤਰੀਆਂ ਦੇ ਘਿਰਾਓ ਕਰਨ ਦਾ ਇਹਨਾਂ ਨੇ ਐਲਾਨ ਕੀਤਾ ਹੈ। Manish Garg, P T C news, Bathinda.